ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਗੁਰੂ ਸਾਹਿਬ ਦੇ ਸਮੇਂ ਦੀਆਂ ਪੁਰਾਤਨ ਇਤਿਹਾਸਕ 84 ਪੌੜੀਆਂ ਨੇ। ਇਹਨਾਂ ਪੁਰਾਤਨ ਪੌੜੀਆਂ ਤੋਂ ਧੰਨ ਮਾਤਾ ਮਾਤਾ ਗੁਜਰ ਕੌਰ ਜੀ ਆਪ ਚੱਲਦੇ ਰਹੇ ਨੇ। ਇਹਨਾਂ ਪੁਰਾਤਨ ਇਤਿਹਾਸਕ 84 ਪੌੜੀਆਂ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪ ਚੱਲਦੇ ਰਹੇ ਨੇ। ਸਾਹਿਬ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਸ਼ਹੀਦ ਆਪ ਚੱਲਦੇ ਰਹੇ ਨੇ ਇਹਨਾਂ ਪੁਰਾਤਨ ਪੌੜੀਆਂ ਤੋਂ। ਮੇਰਾ ਕਹਿਣ ਤੋਂ ਭਾਵ, ਇਹਨਾਂ ਪੌੜੀਆਂ ਦੇ ਥੱਲੇ ਜਿੱਥੇ ਜਾ ਕੇ ਇਹ 84 ਪੌੜੀਆਂ ਖਤਮ ਹੁੰਦੀਆਂ ਨਾ ਉੱਥੇ ਗੁਰੂ ਸਾਹਿਬ ਵੇਲੇ ਸਤਲੁਜ ਦਰਿਆ ਚੱਲਿਆ ਕਰਦਾ ਸੀ।
ਜੀ,
ਸੱਚੇ ਪਾਤਸ਼ਾਹ ਆਪ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅਨੰਨ ਸਿੱਖ ਇਹਨਾਂ ਪੌੜੀਆਂ ਤੋਂ ਕਿਲ੍ਹੇ ਦੇ ਵਿੱਚ ਜਲ ਵਰਤਿਆ ਕਰਦੇ ਸੀ ਲਿਜਾ ਕੇ। ਜਦੋਂ 22 ਧਾਰ ਦੇ ਰਾਜਿਆਂ ਨੇ ਤੇ ਮੁਗਲ ਫੌਜਾਂ ਨੇ ਇਸ ਕਿਲ੍ਹੇ ਨੂੰ ਘੇਰਾ ਪਾ ਲਿਆ, ਬਾਹਰੋਂ ਕਿਲ੍ਹੇ ਦੇ ਅੰਦਰ ਰਾਸ਼ਨ ਜਾਣਾ ਬੰਦ ਕਰ ਦਿੱਤਾ, ਸਿੰਘ ਭੁੱਖ ਦੇ ਦੁੱਖੋਂ ਬੇਦਾਵਾ ਲਿਖ ਕੇ ਦੇ ਗਏ। ਜਦੋਂ ਦੁਸ਼ਮਣਾਂ ਨੇ ਸਤਲੁਜ ਦੇ ਘਾਟ ਤੋਂ ਕਿਲ੍ਹੇ ਦੇ ਅੰਦਰ ਪਾਣੀ ਜਾਣਾ ਵੀ ਬੰਦ ਕੀਤਾ, ਸਿੰਘਾਂ ਨੇ ਬੇਨਤੀ ਕੀਤੀ, ਸਤਿਗੁਰੂ, ਇੱਕ ਮੁੱਠੀ ਛੋਲਿਆਂ ਦੀ ਖਾ ਕੇ ਗੁਜ਼ਾਰਾ ਕਰ ਲਵਾਂਗੇ, ਪਰ ਪਾਣੀ ਤੋਂ ਬਗੈਰ ਜਿਊਣਾ ਬੜਾ ਔਖਾ ਹੈ। ਸਤਿਗੁਰੂ ਨੇ ਪਤਾ ਕੀ ਜਵਾਬ ਦਿੱਤਾ? ਸਤਿਗੁਰੂ ਕਹਿਣ ਲੱਗੇ, ਖਾਲਸਾ ਜੀ, ਜੰਗ ਦਾ ਕੋਈ ਪਤਾ ਨਹੀਂ ਕਿੱਡੀ ਲੰਬੀ ਚੱਲਣੀ ਹੈ। ਹੁਣ ਆਪਾਂ ਨੂੰ ਸਤਲੁਜ ਦੇ ਘਾਟ ਤੋਂ ਪੀਣ ਵਾਸਤੇ ਪਾਣੀ ਨਹੀਂ ਮਿਲਣਾ। ਉੱਥੇ ਦੁਸ਼ਮਣਾਂ ਨੇ ਆਪਣੀ ਫੌਜ ਬਿਠਾ ਦਿੱਤੀ ਹੈ। ਇਤਿਹਾਸ ਗਵਾਹ ਹੈ ਕਿ ਸਤਲੁਜ ਦੇ ਘਾਟ ਦੇ ਉੱਤੇ ਕਿਲ੍ਹੇ ਦੇ ਵਿੱਚੋਂ ਜੇ ਚਾਰ ਸਿੰਘ ਪਾਣੀ ਲੈਣ ਵਾਸਤੇ ਜਾਂਦੇ ਸੀਗੇ, ਦੋ ਸ਼ਹੀਦ ਹੋ ਜਾਂਦੇ ਸੀਗੇ ਤੇ ਦੋ ਹੀ ਪਾਣੀ ਲੈ ਕੇ ਵਾਪਸ ਆਉਂਦੇ ਸੀ।
ਪਾਣੀ ਇਹਨਾਂ ਪੌੜੀਆਂ ਰਾਹੀਂ ਲਿਆਂਦਾ ਜਾਂਦਾ।
ਇਹਨਾਂ ਪੌੜੀਆਂ ਦੇ ਰਸਤੇ। ਤੇ ਹੁਣ ਅਨੁਮਾਨ ਲਾ ਲਓ ਕਿ ਹਜ਼ਾਰਾਂ ਸਿੰਘ ਕਿਲ੍ਹੇ ਦੇ ਵਿੱਚ ਹੈ। ਦੋ ਪਾਣੀ ਦੀਆਂ ਗਾਗਰਾਂ ਦੇ ਨਾਲ ਇੱਕ ਘੁੱਟ ਘੁੱਟ ਪਾਣੀ ਪੂਰਾ ਨਹੀਂ ਸੀ ਹੁੰਦਾ। ਪਾਤਸ਼ਾਹ ਨੇ ਆਖਿਆ ਵੀ ਹੁਣ ਸਤਲੁਜ ਦੇ ਘਾਟ ਤੋਂ ਆਪਾਂ ਨੂੰ ਪਾਣੀ ਨਹੀਂ ਮਿਲਣਾ। ਹੁਣ ਇਸ ਤਰ੍ਹਾਂ ਕਰੋ ਖਾਲਸਾ ਜੀ, ਆਪ ਜੀ ਕਿਲ੍ਹੇ ਦੇ ਅੰਦਰ ਹੀ ਖੂਹ ਪੱਟ ਲਓ। ਗੁਰਮੁਖੋ, ਸਿੰਘਾਂ ਨੇ ਚੱਲਦੀ ਜੰਗ ਦੇ ਵਿੱਚ, ਕੁਝ ਸਿੰਘ ਜੰਗ ਲੜਦੇ ਪਏ ਆ, ਕੁਝ ਸਿੱਖਾਂ ਨੇ, ਗੁਰੂ ਦੇ ਪਿਆਰਿਆਂ ਨੇ, ਯੋਧਿਆਂ ਨੇ ਗੁਰੂ ਦੀ ਹਜ਼ੂਰੀ ਵਿੱਚ ਇੱਕ ਕੱਚਾ ਖੂਹ ਪੱਟਿਆ ਤੇ ਉੱਥੋਂ ਜਲ ਵਰਤਿਆ। ਕਿਹੜਾ ਕੱਚਾ ਖੂਹ? ਬਾਉਲੀ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ।
ਬਾਉਲੀ ਸਾਹਿਬ ਦੀ ਉਸ ਵੇਲੇ ਜ਼ਰੂਰਤ ਪਈ ਜਦੋਂ ਸਤਲੁਜ ਦੇ ਘਾਟ ਤੋਂ ਪਾਣੀ ਆਣਾ ਬੰਦ ਹੋ ਗਿਆ। ਮੇਰਾ ਕਹਿਣ ਤੋਂ ਭਾਵ ਇਹ ਉਸ ਵੇਲੇ ਦੀਆਂ ਪੁਰਾਤਨ ਇਤਿਹਾਸਕ 84 ਪੌੜੀਆਂ ਨੇ। ਸਾਨੂੰ ਵੀ ਤੁਹਾਡੇ ਵਰਗੀਆਂ ਸੰਗਤਾਂ ਨੇ ਇਹ ਗੱਲ ਆਖ ਦਿੱਤੀ ਸੀ। ਮੇਰੇ ਮਗਰ ਵੱਡੇ ਬਾਬਾ ਜੀ ਦੀ ਸਾਡੇ ਦੀ ਫੋਟੋ ਲੱਗੀ ਹੋਈ ਹੈ। ਬਾਬਾ ਜੀ ਨੂੰ ਕਿਹਾ ਸੰਗਤਾਂ ਨੇ, "ਬਾਬਾ ਜੀ, ਇਹ ਪੌੜੀਆਂ ਸੋਹਣੀਆਂ ਨਹੀਂ ਲੱਗਦੀਆਂ, ਇਹ ਪੌੜੀਆਂ ਪੁਰਾਣੀਆਂ ਹੋ ਗਈਆਂ, ਕਿਉਂ ਨਾ ਇਹਨਾਂ ਤੇ ਮਾਰਬਲ ਲਾ ਦਿੱਤਾ ਜਾਵੇ, ਅਸੀਂ ਸੇਵਾ ਕਰਵਾ ਦਿੰਦੇ ਹਾਂ।" ਬਾਬਾ ਜੀ ਕਹਿੰਦੇ, "ਨਾ, ਇਹ ਪੌੜੀਆਂ ਬਹੁਤ ਸੋਹਣੀਆਂ ਐ। ਇਹਨਾਂ ਪੌੜੀਆਂ ਤੋਂ ਧੰਨ ਮਾਤਾ ਮਾਤਾ ਗੁਜਰ ਕੌਰ ਜੀ ਚੱਲਦੇ ਰਹੇ ਆ। ਇਹਨਾਂ ਪੌੜੀਆਂ ਤੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਚੱਲਦੇ ਰਹੇ ਨੇ। ਸਾਹਿਬ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਸ਼ਹੀਦ ਆਪ ਇਹਨਾਂ ਪੁਰਾਤਨ ਪੌੜੀਆਂ ਤੋਂ ਚੱਲਦੇ ਰਹੇ ਆ। ਇਹਨਾਂ ਨੂੰ ਢਕਣਾ ਨੀਗਾ, ਇਹਨਾਂ ਤੇ ਮਾਰਬਲ ਨਹੀਂ ਲਾਣਾ।" ਗੁਰਮੁਖੋ, ਅੱਜ ਸੰਗਤਾਂ ਇਹਨਾਂ ਪੌੜੀਆਂ ਦੇ ਦਰਸ਼ਨ ਕਰਕੇ ਵਡਭਾਗੀ ਹੁੰਦੀਆਂ। ਇਹ ਗੁਰੂ ਸਾਹਿਬ ਦੇ ਸਮੇਂ ਦੀਆਂ ਪੁਰਾਤਨ ਇਤਿਹਾਸਕ 84 ਪੌੜੀਆਂ ਨੇ। ਇਹ ਹੈ ਗੁਰੂ ਸਾਹਿਬ ਜੀ ਦੇ ਸਮੇਂ ਦਾ ਸਾਹਿਬ ਭਾਈ ਜੈਤਾ ਜੀ ਦਾ ਪੁਰਾਤਨ ਇਤਿਹਾਸਕ ਘਰ। ਇਹ ਉਹ ਕਮਰਾ ਏ।
ਤੋਸ਼ਾਖਾਨਾ ਵੀ ਕਿਹਾ।
ਤੋਸ਼ਾਖਾਨਾ ਤੇ ਨਾਲ ਉਹ ਕਮਰਾ, ਜਿਸ ਕਮਰੇ ਦੇ ਵਿੱਚ ਸਾਹਿਬ ਭਾਈ ਜੈਤਾ ਜੀ ਦੇ ਨਾਲ, ਬਾਬਾ ਜੀਵਨ ਸਿੰਘ ਜੀ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜਦੋਂ ਕੋਈ ਗੁਰਮਤਾ ਕਰਨਾ ਹੁੰਦਾ ਸੀਗਾ ਨਾ, ਅਲੱਗ ਬਹਿ ਕੇ ਇਸ ਕਮਰੇ ਦੇ ਵਿੱਚ ਆ ਕੇ ਬਿਰਾਜਦੇ ਰਹੇ। ਇਹ ਪੁਰਾਤਨ ਇਤਿਹਾਸਕ, ਪੁਰਾਤਨ ਇੱਕ ਘਰ ਹੈ ਬਾਬਾ ਜੀ ਦਾ, ਜਿਸ ਘਰ ਦੇ ਵਿੱਚ ਸਾਹਿਬ ਭਾਈ ਜੈਤਾ ਜੀ ਨੇ ਆਪਣੀ ਜ਼ਿੰਦਗੀ ਦਾ ਲੰਮਾ ਸਮਾਂ ਗੁਜ਼ਾਰਿਆ। ਇਹ ਮੋਰਚੇ ਬਣੇ ਹੋਏ ਆ, ਪੁਰਾਤਨ ਇਤਿਹਾਸਕ ਮੋਰਚੇ ਹੈ। ਬਾਬਾ ਜੀਵਨ ਸਿੰਘ ਜੀ ਦੇ ਕੋਲ ਦੋ ਬੰਦੂਕਾਂ ਸੀਗੀਆਂ, ਨਾਗਣੀ ਤੇ ਬਾਘਣੀ। ਦੋਨਾਂ ਬੰਦੂਕਾਂ ਦੇ ਨਾਂ ਰੱਖੇ ਹੋਏ ਸੀਗੇ, ਨਾਗਣੀ ਤੇ ਬਾਘਣੀ। ਬਾਬਾ ਜੀ ਨੇ ਮੁਗਲ ਸਰਕਾਰ ਦੇ ਨਾਲ ਜਦੋਂ ਟੱਕਰ ਲਈ ਹੈ ਨਾ, ਅਨੰਦਪੁਰ ਸਾਹਿਬ ਦੀ ਜਦੋਂ ਜੰਗ ਹੋਈ ਹੈ, ਮਹਾਰਾਜ ਨੇ ਇਸ ਮੋਰਚੇ ਤੇ ਦੋਨੋਂ ਬੰਦੂਕਾਂ ਰੱਖ ਕੇ ਚਲਾਈਆਂ। ਇਤਿਹਾਸਕ ਘਰ ਹੈ, ਭਾਈ ਜੈਤਾ ਜੀ ਦਾ ਘਰ ਹੈ। ਅਸੀਂ ਉਸ ਪਰਿਵਾਰ ਵਿੱਚੋਂ ਚਲੇ ਆ ਰਹੇ ਹਾਂ। ਸਾਡਾ ਅੱਠਵਾਂ ਖਾਨਦਾਨ ਹੋ ਗਿਆ, ਸਾਡੀ ਅੱਠਵੀਂ ਪੁਸ਼ਤ ਹੋ ਗਈ ਹੈ।
ਸਾਡਾ ਵੀ ਜਨਮ ਇਸ ਘਰ ਦੇ ਵਿੱਚ ਹੋਇਆ। ਸਾਡੇ ਪਿਤਾ ਜੀ ਦਾ ਵੀ, ਸਾਡੇ ਦਾਦਾ ਜੀ ਦਾ ਵੀ, ਸਾਡੇ ਪੜਦਾਦਾ ਜੀ ਦਾ ਵੀ। ਮੇਰਾ ਕਹਿਣ ਤੋਂ ਭਾਵ ਸਾਹਿਬ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਦੇ ਤਾਇਆ ਜੀ ਭਾਈ ਆਗਿਆ ਰਾਮ ਜੀ, ਅਸੀਂ ਸਾਹਿਬ ਭਾਈ ਜੈਤਾ ਜੀ ਦਾ ਪਰਿਵਾਰ ਅਸੀਂ ਚੱਲਿਆ ਆ ਰਿਹਾ। ਇਸ ਸਥਾਨ ਦੀ ਬਤੌਰ ਪ੍ਰਬੰਧਕ, ਬਤੌਰ ਮੁਖੀ ਇਹ ਸੇਵਾ ਜਿਹੜੀ ਹੈ ਸਾਡੇ ਕੋਲ ਹੈ, ਜੱਦੀ ਪੁਸ਼ਤੀ ਸੇਵਾ ਚੱਲੀ ਆ ਰਹੀ ਹੈ। ਸੋ ਆਪ ਜੀ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਮੁਖ ਪਿਆਰਿਓ, ਸੇਵਾਵਾਂ ਚੱਲਦੀਆਂ ਪਈਆਂ, ਜੋੜਾ ਘਰ ਬਣਦਾ ਪਿਆ, ਸੰਗਤਾਂ ਦੇ ਰਹਿਣ ਲਈ ਸਰਾਂ ਬਣਦੀ ਪਈ ਹੈ, ਗੁਰੂ ਕੇ ਲੰਗਰ 24 ਘੰਟੇ ਚੱਲਦੇ ਪਏ ਹੈ ਤੁਹਾਡੇ ਸਹਿਯੋਗ ਦੇ ਨਾਲ। ਅਸੀਂ ਇਸ ਓਰੀਜਨੈਲਿਟੀ ਨੂੰ ਸਾਡੇ ਵੱਡ ਵਡੇਰਿਆਂ ਨੇ ਬਚਾ ਕੇ ਰੱਖਿਆ ਤੇ ਸੰਗਤਾਂ ਦਰਸ਼ਨ ਕਰਕੇ ਵਡਭਾਗੀ ਹੁੰਦੀਆਂ। ਠੀਕ ਹੈ, ਅੱਜ ਸਥਾਨਾਂ ਦੀਆਂ ਸੇਵਾਵਾਂ ਹੁੰਦੀਆਂ, ਪਰ ਪੁਰਾਤਨਤਾ ਖਤਮ ਹੁੰਦੀ ਜਾ ਰਹੀ ਹੈ। ਨਾ ਉਹ ਕੱਚੀ ਗੜ੍ਹੀ ਰਹੀ ਚਮਕੌਰ ਦੀ, ਨਾ ਉਹ ਸਰਹੰਦ ਦਾ ਮਾਤਾ ਗੁਜਰ ਕੌਰ ਜੀ ਦਾ ਠੰਡਾ ਬੁਰਜ ਰਿਹਾ। ਸਾਰੀਆਂ ਤਬਦੀਲੀਆਂ ਹੋ ਚੁੱਕੀਆਂ, ਪੁਰਾਤਨਤਾ ਖਤਮ ਹੁੰਦੀ ਜਾ ਰਹੀ ਹੈ। ਅੱਜ ਜੇ ਓਰੀਜਨੈਲਿਟੀ ਨੂੰ ਸੰਭਾਲਿਆ ਹੈ ਤੇ ਸਾਡੇ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਬਾਬਾ ਕਿਰਪਾਲ ਸਿੰਘ ਜੀ ਦੀ ਬਦੌਲਤ ਆਪ ਜੀ ਇਸ ਪੁਰਾਤਨਤਾ ਦੇ ਦਰਸ਼ਨ ਕਰਦੇ ਪਏ ਹੋ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।